ਪਤਿਤ ਪਾਵਨ ਜਾਗਤ ਜੋਤ, ਜੁਗੋ ਜੁਗ ਅਟਲ। ਛਤਰ ਚਬਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਪਾਵਨ ਸ੍ਰੀ ਮੁਖਵਾਕਾਂ ਦੀ ਦਾਤ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਦੇਵ ਗੰਧਾਰੀ ਰਾਗ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ, ਪ੍ਰਭ ਜੀਓ ਪੇਖੋਂ ਦਰਸ ਤੁਮਾਰਾ। ਹੇ ਅਕਾਲ ਪੁਰਖ ਪ੍ਰਮਾਤਮਾ ਜੀ, ਮਿਹਰ ਕਰੋ, ਮੈਂ ਸਦਾ ਤੁਹਾਡਾ ਦਰਸ਼ਨ ਦੀਦਾਰ ਕਰਦਾ ਰਵਾਂ। ਦਰਸ਼ਨ ਕਰਨੇ ਹਨ ਆਤਮਾ ਦੇ ਨਾਲ ਅੰਦਰੋਂ ਜੁੜ ਕੇ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਦੀਦਾਰ ਕਰਨੇ। ਉਹਦੇ ਦਰਸ਼ਨ ਦੀਦਾਰ ਹਨ, ਉਹਨੂੰ ਹਰ ਜਗ੍ਹਾ 'ਤੇ ਰਮਿਆ ਹੋਇਆ ਵੇਖਣਾ, ਹਰ ਇੱਕ ਦੇ ਵਿੱਚ ਵਸਦਾ ਹੋਇਆ ਪਰਮਾਤਮਾ ਨੂੰ ਵੇਖਣਾ। ਗੁਰਬਾਣੀ ਸਾਨੂੰ ਪਰਮਾਤਮਾ ਦੇ ਤੱਕ ਪਹੁੰਚਣ ਦਾ ਗਿਆਨ ਦਿੰਦੀ ਹੈ। ਗੁਰਬਾਣੀ ਨੇ, ਗੁਰੂ ਸਾਹਿਬਾਨਾਂ ਨੇ ਆਪਣੇ ਆਪ ਨੂੰ ਪਰਮਾਤਮਾ ਨਹੀਂ ਅਖਵਾਇਆ। ਅਕਾਲ ਪੁਰਖ ਉਹ ਇੱਕ ਹੈ ਜਿਹਦੀ ਗੱਲ ਗੁਰਬਾਣੀ ਨੇ ਕੀਤੀ ਹੈ, ਜਿਹੜਾ ਸਾਰੀਆਂ ਜਗ੍ਹਾ 'ਤੇ ਰਮਿਆ ਹੋਇਆ, ਜਿਹੜਾ ਅਜੂਨੀ ਹੈ, ਜਿਹੜਾ ਸੈਭੰਗ ਹੈ, ਉਹ ਕਿਸੇ ਜੂਨ ਵਿੱਚ ਨਹੀਂ ਆਉਂਦਾ। ਉਹਦਾ ਪ੍ਰਕਾਸ਼ ਜਿਹੜਾ ਆਪਣੇ ਆਪ ਤੋਂ ਹੋਇਆ, ਉਹ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਉਹ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ। ਸਦਾ ਉਸ ਅਕਾਲ ਪੁਰਖ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਧਿਆਈਏ। ਸੁੰਦਰ ਧਿਆਨ ਧਾਰ ਦਿਨ ਰੈਣੀ, ਜੀ ਪ੍ਰਾਨ ਤੇ ਪਿਆਰਾ। ਦਿਨ ਰਾਤ ਮੈਂ ਤੇਰੇ ਸੋਹਣੇ ਚਰਨਾਂ ਦਾ, ਹੇ ਦਾਤਾ ਜੀ, ਸੋਹਣੇ ਸਰੂਪ ਦਾ ਧਿਆਨ ਧਰਦਾ ਰਹਾਂ। ਇਹ ਨਹੀਂ ਵੀ ਗੁਰੂ ਘਰ ਆ ਕੇ ਗੁਰੂ ਰੁਮਾਲੇ ਚੁੱਕ ਕੇ ਦਰਸ਼ਨ ਕਰਨੇ ਪਰਮਾਤਮਾ ਦੇ ਦਰਸ਼ਨ ਹਨ। ਨਹੀਂ ਭਾਈ, ਪਰਮਾਤਮਾ ਦੇ ਦਰਸ਼ਨਾਂ ਦੀ ਤਾਂ ਗੁਰਬਾਣੀ ਗੱਲ ਕਰਦੀ ਹੈ ਵੀ ਉਹਦੇ ਦਰਸ਼ਨ ਕਿਵੇਂ ਕੀਤੇ ਜਾ ਸਕਦੇ ਹਨ। ਦਿਨ ਰਾਤ ਉਸ ਪਰਮਾਤਮਾ ਦਾ ਧਿਆਨ ਧਰੀਏ।
ਹੇ ਦਾਤਾ ਜੀ, ਤੇਰੇ ਦਰਸ਼ਨ ਮੈਨੂੰ ਆਪਣੀ ਜਿੰਦ ਨਾਲੋਂ, ਪ੍ਰਾਣਾਂ ਨਾਲੋਂ ਪਿਆਰੇ ਲੱਗਣ। ਸਾਡੀ ਜਾਨ ਦੇ ਨਾਲੋਂ ਵੀ ਅਸੀਂ ਉਸ ਪਰਮਾਤਮਾ ਦੇ ਦਰਸ਼ਨਾਂ ਨੂੰ ਪਿਆਰੇ ਸਮਝੀਏ। ਆਪਣਾ ਆਪ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ 'ਚ ਨਿਛਾਵਰ ਕਰ ਦਈਏ, ਆਪਣਾ ਆਪ ਭੇਟ ਕਰ ਦਈਏ। ਆਪਣਾ ਆਪ ਭੇਟ ਕਰਨਾ, ਆਪਣੇ ਆਪ ਨੂੰ ਮਿਟਾਉਣਾ, ਇਹ ਗੁਰੂ ਦੀ ਕਿਰਪਾ ਨਾਲ ਹੋ ਸਕਦਾ ਹੈ। ਰਹਾਉ। ਸਾਸਤਰ ਵੇਦ ਪੁਰਾਨ ਅਬਿਲੋਕੇ, ਸਿਮਰਤ ਤਤ ਵਿਚਾਰਾ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਦੀਨਾਂ ਦੇ ਦਿਆਲੇ ਸਤਿਗੁਰੂ ਕਿਰਪਾਲੂ ਜੀ, ਹੇ ਮੇਰੀ ਜਿੰਦ ਦੇ ਮਾਲਕ, ਹੇ ਸਰਬ ਵਿਆਪਕ ਪਰਮਾਤਮਾ, ਮੈਂ ਸ਼ਾਸਤਰ, ਵੇਦ, ਪੁਰਾਣ ਵੇਖ ਚੁੱਕਾ, ਮੈਂ ਸਿਮਰਤੀਆਂ ਦਾ ਤੱਤ ਵੀ ਵਿਚਾਰ ਚੁੱਕਾ ਹਾਂ। ਸਿਮਰਤ, ਵੇਦ, ਪੁਰਾਣ ਪੁਕਾਰਨ ਪੋਥੀਆਂ, ਇਹ ਸਾਰਾ ਕੁਝ ਦਰਸ਼ਨ ਦੀਦਾਰ ਵਾਸਤੇ ਪੁਕਾਰਾ ਕਰਦੇ। ਅੱਗੇ ਗੁਰੂ ਸਾਹਿਬ ਕਹਿੰਦੇ, ਦੀਨਾ ਨਾਥ ਪ੍ਰਾਨ ਪਤ ਪੂਰਨ, ਭਵਜਲ ਉਧਰਨ ਹਾਰਾ। ਹੇ ਦੀਨਾਂ ਦੇ ਨਾਥ, ਜਿੰਦ ਦੇ ਪੂਰੇ ਮਾਲਕ, ਸਿਰਫ ਤੂੰ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦੀ ਤਾਕਤ ਰੱਖਦਾ ਹੈ। ਤੁਮਰੀ ਕਿਰਪਾ ਤੇ ਸਜੇ ਹਮ ਹੈ। ਹੇ ਦਾਤਾ, ਤੇਰੀ ਕਿਰਪਾ ਦੇ ਨਾਲ ਅਸੀਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦੇ ਹਾਂ। ਆਦਿ ਜੁਗਾਦਿ ਭਗਤ ਜਨ ਸੇਵਕ, ਤਾਕੀ ਬਿਖੈ ਆਧਾਰਾ। ਹੇ ਦਾਤਾ ਜੀ, ਹੇ ਪ੍ਰਮਾਤਮਾ, ਤੇਰੇ ਭਗਤ ਜਨ, ਤੇਰੇ ਸੇਵਕ ਆਦਿ ਤੋਂ, ਜੁਗਾਂ ਤੋਂ ਔਰ ਜੁਗਾਂ ਦੇ ਆਦਿ ਤੋਂ ਵਿਸ਼ੇ ਵਿਕਾਰਾਂ ਤੋਂ ਬਚਣ ਲਈ ਤੇਰਾ ਹੀ ਆਸਰਾ ਤੱਕਦੇ ਆ ਰਹੇ ਹਨ। ਵਿਸ਼ੇ ਵਿਕਾਰਾਂ ਤੋਂ ਬਚਣ ਦੇ ਲਈ ਉਹ ਅਕਾਲ ਪੁਰਖ ਹੀ ਕਿਰਪਾ ਕਰ ਸਕਦਾ ਹੈ, ਜਿਹੜਾ ਆਦਿ ਤੋਂ ਲੈ ਕੇ ਅਖੀਰ ਤੱਕ ਸਾਡੀ ਜਿੰਦ ਦਾ ਮਾਲਕ ਹੈ। ਆਪਾਂ ਤੇ ਐਵੇਂ ਮੇਰ ਮਾਰੀ ਬੈਠੇ ਹਾਂ, ਆਹ ਜਿੰਦ ਦਾ ਮਾਲਕ ਤੇ ਉਹ ਪਰਮਾਤਮਾ ਹੈ। ਆਹ ਸਰੀਰ ਦਾ ਮਾਲਕ ਉਹ ਹੈ, ਆਪਾਂ ਨਹੀਂ। ਆਪਾਂ ਨੂੰ ਤਾਂ ਇਹ ਸਰੀਰ ਕੁਝ ਸਮੇਂ ਵਾਸਤੇ, ਕੁਝ ਸਾਲਾਂ ਵਾਸਤੇ ਪਰਮਾਤਮਾ ਨੇ, ਜਿਵੇਂ ਕਿਰਾਏ ਦਾ ਮਕਾਨ ਹੁੰਦਾ, ਉੱਦਾਂ ਕਿਰਾਏ ਦੇ ਮਕਾਨ ਦੀ ਤਰ੍ਹਾਂ ਹੈ ਸਾਡਾ ਸਰੀਰ। ਇਹਦੇ ਵਿੱਚ ਜਿੰਦ ਪਾ ਕੇ ਸਾਨੂੰ ਨਵਾਜਿਆ ਵੀ ਹੈ, ਸਾਨੂੰ ਉਹ ਪਰਮਾਤਮਾ ਨੇ ਆਪਣੇ ਵੱਲ ਪ੍ਰੇਰਨਾ ਵੀ ਕੀਤੀ ਹੋਈ ਹੈ। ਲੋੜ ਪੈਣ 'ਤੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਦੇ ਹਾਂ, ਉਂਝ ਅਸੀਂ ਕੋਈ ਨਹੀਂ ਯਾਦ ਕਰਦੇ। ਉਹ ਪਰਮਾਤਮਾ ਜਿਹਨੂੰ ਹਰ ਸਾਹ ਦੇ ਨਾਲ, ਹਰੇਕ ਮਿੰਟ ਔਰ ਸਕਿੰਟ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ, ਜਿਹਦੀ ਕਿਰਪਾ 'ਤੇ ਆਪਾਂ ਸਾਰੇ ਸੰਸਾਰ ਵਿੱਚ ਵਿਚਰ ਰਹੇ ਹਾਂ। ਉਹਦਾ ਹੀ ਆਸਰਾ ਹੈ। ਉਸ ਅਕਾਲ ਪੁਰਖ ਪਰਮਾਤਮਾ ਦੇ ਆਸਰੇ ਨਾਲ ਹੀ ਸਾਡੇ ਜੀਵਨ ਦਾ ਬੇੜਾ ਬੰਨੇ ਲੱਗਣਾ ਹੈ। ਤਿਨ ਜਨ ਕੀ ਧੂਰ ਬਾਂਛੈ ਨਿਤ ਨਾਨਕ, ਪਰਮੇਸ਼ਰ ਦੇਵਨਹਾਰਾ। ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਨਾਨਕ ਵੀ ਉਹਨਾਂ ਭਗਤਾਂ ਦੇ ਪੈਰਾਂ ਦੀ ਖਾਕ ਦਾਤਾ ਜੀ ਤੇਥੋਂ ਮੰਗਦਾ। ਤੂੰ ਪਰਮੇਸ਼ਰ ਸੰਤ ਤੋਂ ਵੱਡਾ ਮਾਲਕ, ਸਭ ਤੋਂ ਹੀ ਵੱਡਾ ਮਾਲਕ ਹੈ। ਤੂੰ ਸਾਰਿਆਂ ਦਾ ਮਾਲਕ ਹੈ ਔਰ ਤੂੰ ਹੀ ਦਾਤਾਂ ਦੇਣ ਦੀ ਸਮਰੱਥਾ ਵਾਲਾ ਹੈ। ਤੂੰ ਦੇਣ ਯੋਗ ਹੈ, ਦੇਵਨਹਾਰ ਹੈ। ਹੇ ਦਾਤਾ ਜੀ ਕਿਰਪਾ ਕਰੋ, ਅਸੀਂ ਅਭੁੱਲੜ ਹਾਂ, ਅਸੀਂ ਵਿਸ਼ੇ ਵਿਕਾਰਾਂ ਵਿੱਚ ਉਲਝੇ ਹੋਏ ਹਾਂ। ਆਪ ਜੀ ਕਿਰਪਾ ਕਰੋ, ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਵਿਸ਼ੇ ਵਿਕਾਰਾਂ ਤੋਂ ਬਚਾ ਲਓ ਜੀ, ਔਰ ਸਾਡੀ ਅੱਜ ਜਿਹੜੀ ਰੂਹ ਹੈ ਤੁਹਾਡੇ ਚਰਨਾਂ ਨਾਲ ਜੁੜ ਸਕੇ, ਇਹ ਸਾਡੇ 'ਤੇ ਕਿਰਪਾ ਕਰ ਦਿਓ। ਸਾਸ ਗ੍ਰਸਤ ਪਰਮਾਤਮਾ ਦਾ ਨਾਮ ਆਪਾਂ ਜਪਦੇ ਰਹੀਏ ਔਰ ਸ਼ੁਕਰ ਕਰਦੇ ਰਹੀਏ, ਸ਼ੁਕਰ ਕਰਦੇ ਰਹੀਏ ਹਮੇਸ਼ਾ ਉਸ ਅਕਾਲ ਪੁਰਖ ਦਾ। ਜਿਹੜਾ ਵੀ ਉਸ ਪਰਮਾਤਮਾ ਦਾ ਸ਼ੁਕਰ ਕਰਦਾ ਹੈ ਤੇ ਸਾਧ ਸੰਗਤ, ਉਹ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰ ਲੈਂਦਾ ਹੈ। ਆਓ ਮਹਾਰਾਜ ਸਾਹਿਬ ਕਿਰਪਾ ਕਰਨ, ਸਭਨਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ ਔਰ ਗੁਰੂ ਘਰ ਦੀਆਂ ਸੇਵਾਵਾਂ ਮਹਾਰਾਜ ਕਿਰਪਾ ਕਰਕੇ ਨਿਰਵਿਘਨ ਸੰਪੂਰਨ ਕਰ ਦੇਣ, ਇਹ ਅਰਦਾਸ ਮਹਾਰਾਜ ਸਾਹਿਬ ਦੇ ਚਰਨਾਂ 'ਚ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।